ਕਿਸਾਨ ਮਜ਼ਦੂਰ ਮੋਰਚਾ ਅੱਜ ਹੜ੍ਹਾਂ ਕਾਰਨ ਪੈਦਾ ਹੋਈ ਸਥਿਤੀ, ਉਸ ਤੋਂ ਬਾਅਦ ਦੇ ਮਤਿਆਂ ਨੂੰ ਲੈ ਕੇ ਕੁਝ ਮਤੇ ਵੀ ਹੈ ਨੇ, ਕੁਝ ਮੁਆਵਜ਼ੇ ਦੀ ਮੰਗ ਕੀਤੀ ਗਈ ਹੈ। ਡੀਸੀ ਦਫ਼ਤਰ ਦੇ ਬਾਹਰ ਅੱਜ ਧਰਨਾ ਵੀ ਲਗਾਇਆ ਗਿਆ ਹੈ। ਸਰਵਨ ਸਿੰਘ ਪੰਧੇਰ ਨੇ ਸਾਡੇ ਨਾਲ। ਪੰਧੇਰ ਸਾਹਿਬ, ਅੱਜ ਹਜੇ ਤਾਂ ਹੜ੍ਹ ਸਿਰ ਦੇ ਉੱਤੇ ਨੇ, ਅੱਜ ਤੁਸੀਂ ਬੈਠ ਗਏ ਹੋ ਕਿ ਮੰਗ ਲੈ ਕੇ, ਮੰਗ ਪੱਤਰ ਲੈ ਕੇ, ਥੋੜੀ ਦੇਰ ਵੇਟ ਵੀ ਕੀਤੀ ਜਾ ਸਕਦੀ ਸੀ।
ਐ ਨਹੀਂ ਹੈਗਾ, ਮੰਗ ਪੱਤਰ ਮੰਗ ਪੱਤਰ ਹੁੰਦਾ, ਤੁਸੀਂ ਆਪਦੀ ਡਿਮਾਂਡ ਹੀ ਨਾ ਅਗਾੜੀ ਰੱਖੋ, ਸਮਾਂ ਬੀਤਦਾ ਜਾਵੇ। ਅਸੀਂ ਡਿਮਾਂਡ ਉਹਨਾਂ ਨੂੰ ਵੈਸੇ ਪਤਾ ਹੈਗਾ, ਪਰ ਫਿਰ ਵੀ ਸਾਡਾ ਕੰਮ ਸੀ ਆਪਣਾ ਡਿਮਾਂਡ ਚਾਰਟਰ ਲਿਆ ਕੇ, ਬਣਾ ਕੇ, ਲੋਕਾਂ ਦੀਆਂ ਮੁਸ਼ਕਲਾਂ ਦਾ ਜਾਇਜ਼ਾ ਲੈ ਕੇ। ਕੁਝ ਹਜੇ ਵੀ ਇਹਨਾਂ 'ਚ ਗਾਂਹ ਜਾ ਕੇ ਵਧਣਗੀਆਂ। ਅਸੀਂ ਇੱਕ ਵਾਰੀ ਪ੍ਰਸ਼ਾਸਨ ਨੂੰ ਦੱਸ ਕੇ ਆਈਏ ਪੂਰੇ ਪੰਜਾਬ ਦੇ ਨੂੰ ਕੈਮਮ ਵੱਲੋਂ, ਠੀਕ ਹੈ ਨਾ, ਵੀ ਸਾਰੀਆਂ ਪੰਜਾਬ ਦੇ ਪੱਧਰ ਡੀਸੀ ਦਫ਼ਤਰ ਨਾਲ ਵੀ ਆਹ ਸਾਡੀਆਂ ਮੰਗਾਂ ਹੈਗੀਆਂ। ਫਿਰ ਸਾਨੂੰ ਵੀ ਪਤਾ ਇਹਨਾਂ ਨੇ ਕੀ ਕਰਨਾ ਕੀ ਨਹੀਂ ਕਰਨਾ, ਗਾਹਾਂ ਦੀ ਗੱਲ ਫਿਰ ਗਾਹਾਂ ਨਾ ਹੋਊਗੀ।
ਪਰ ਹਜੇ ਤੁਸੀਂ ਵੀ ਮੰਗਾਂ ਲੈ ਕੇ ਆ ਗਏ ਹੋ, ਕੁਝ ਕਈ ਸਵਾਲ ਖੜੇ ਕਰ ਰਹੇ ਹੋ ਨਾਲ ਕਿ ਡੈਮ ਦਾ ਪ੍ਰਬੰਧ, ਪਾਣੀ ਦਾ ਪ੍ਰਬੰਧ, ਪਾਣੀ ਦਾ ਕਿੰਨਾ ਛੱਡਿਆ ਗਿਆ। ਇਹ ਹਜੇ ਵੇਲਾ ਨਹੀਂ ਸੀਗਾ, ਥੋੜੀ ਦੇਰ ਰੁਕਿਆ ਜਾ ਸਕਦਾ ਇਸ ਗੱਲ ਨੂੰ, ਕਿਉਂਕਿ ਹਜੇ ਤਾਂ ਸਾਰੇ ਆਫੀਸਰ, ਸਾਰੇ ਪ੍ਰਸ਼ਾਸਨ ਉਹਨਾਂ ਦੇ ਮਦਦ ਦੇ ਲਈ ਉਹਨਾਂ ਦੇ ਕੰਮ ਦੇ ਵਿੱਚ ਜੁਟਿਆ ਹੋਇਆ।
ਹਾਂ, ਤੁਸੀਂ ਗਰਾਊਂਡ ਤੇ ਤੁਸੀਂ ਵੀ ਗਏ, ਮੈਂ ਵੀ ਗਿਆ, ਮੈਨੂੰ ਤਾਂ ਕਿਤੇ ਦੀਦੇ ਨਹੀਂ ਹੈਗੇ। ਅਸੀਂ ਨਹੀਂ ਕਹਿੰਦੇ ਵੀ ਚਲੋ ਉਹਨਾਂ ਨੇ ਰੈਸਕਿਊ ਦੇ ਵਿੱਚ ਜਿੰਨਾ ਕੁ ਉਹਨਾਂ ਕੋਲ ਸੰਭਵ ਸੀਗਾ ਉਹਨਾਂ ਯੋਗਦਾਨ ਪਾਇਆ। ਜਿਹੜੀ ਜਿੱਥੇ ਤੱਕ ਲੋਕਾਂ ਨੂੰ ਅਨਾਜ ਪਹੁੰਚਾਉਣ ਦਾ ਜਾਂ ਹੋਰ ਲੋੜਾਂ ਨੇ, ਉਹਦੇ ਵਿੱਚ ਤਾਂ ਨੜਿਨਵੇਂ ਪਰਸੈਂਟ ਤਾਂ ਆਮ ਜਨਤਾ ਹੈਗੀ ਆ, ਅੱਡ ਅੱਡ ਕਿਸਮਾਂ ਨਾਲ। ਕਿਤੇ ਇੱਕ ਪਰਸੈਂਟ ਇਹ ਵੀ ਹੋ ਸਕਦੇ, ਅਸੀਂ ਨਹੀਂ ਕਹਿੰਦੇ ਵੀ ਨਹੀਂ ਹੋਣਗੇ। ਬਾਕੀ ਪ੍ਰਸ਼ਾਸਨਿਕ ਕੰਮ ਕਰਨਾ ਹੁੰਦਾ ਤੁਸੀਂ ਦਫ਼ਤਰਾਂ 'ਚ ਬਹਿ ਕੇ ਕਰ ਸਕਦੇ ਹੁੰਦੇ ਹੋ, ਉਹਦੇ ਲਈ ਕੋਈ ਫੀਲਡ ਦੀ ਲੋੜ ਨਹੀਂ ਹੁੰਦੀ। ਚਲ ਫੀਲਡ 'ਚ ਵੀ ਜਾਣਾ ਚਾਹੀਦਾ, ਤੁਹਾਡਾ ਅਮਲਾ ਫੈਲਾ ਵਾ, ਤੁਹਾਡੇ ਕੋਲ ਇੱਕ ਸਿਸਟਮ ਹੈਗਾ, ਪਿਛਲੇ ਅੱਸੀਆਂ ਸਾਲਾਂ ਦਾ ਸਿਸਟਮ ਬਣਿਆ ਹੈਗਾ, ਕੇਂਦਰ ਨਾਲ ਤੁਹਾਡਾ ਕੋਆਰਡੀਨੇਸ਼ਨ ਚਾਹੀਦਾ। ਹਾਂ, ਤੁਸੀਂ ਵਾਹ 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 ਖੱਟਣੀ ਆ, ਉਹ ਵੱਖਰੀ ਗੱਲ ਹੈ, ਤੁਹਾਡਾ ਵਿਧਾਇਕ ਵੀ ਭੱਜਾ ਫਿਰੇ, ਤੁਸੀਂ ਵੀ ਭੱਜੇ ਫਿਰੋ, ਤੁਹਾਨੂੰ ਜਾਣਾ ਵੀ ਚਾਹੀਦਾ ਗਰਾਊਂਡ ਤੇ, ਪਰ ਹੈਗਾ। ਪਰ ਸਾਨੂੰ ਕੁਝ ਲੱਗਦਾ ਨਹੀਂ ਹੈ ਅਜੇ ਤੱਕ ਤਾਂ। ਜਦੋਂ ਕੇਂਦਰ ਸਰਕਾਰ ਆਈ ਹੈ, ਦੇਣਾ ਉਹਨਾਂ ਵੀ ਕੁਝ ਨਹੀਂ। ਮਤਲਬ ਤੁਹਾਡਾ ਪ੍ਰਿੰਸ- ਜਿਹੜਾ ਮੇਨ ਸੈਕਟਰੀ, ਪੰਜਾਬ ਸੈਕਟਰੀ, ਉਹ ਅੱਡ ਡਾਟਾ ਰੱਖਦਾ ਗਿਆਰਾਂ ਹਜ਼ਾਰ ਕਰੋੜ ਦਾ, ਤੁਹਾਡੇ ਮੰਤਰੀ ਵੀਹ ਹਜ਼ਾਰ ਕਰੋੜ ਮੰਗਦੇ, ਪਤਾ ਕੁਛ ਨਹੀਂਗਾ ਵੀ ਕਿੰਨਾ ਮੰਗਣਾ ਕਿੰਨਾ ਨਹੀਂ ਮੰਗਣਾ, ਕੁਛ ਵੀ ਨਹੀਂ। ਇਹ ਕਿੰਨਾ ਕੁ ਵੱਡਾ ਇਸ਼ੂ ਸੀਗਾ, ਇਹਨਾਂ ਦਾ ਆਪ ਦਾ ਕੁਛ ਨਹੀਂਗਾ। ਇਸ ਕਰਕੇ ਸਾਨੂੰ ਨਹੀਂ ਲੱਗਦਾ ਕੋਈ ਡਿਸਟਰਬ ਕਰ ਰਹੇ ਆ। ਹੁਣ ਨਾ ਸਵਾਲ ਚੁੱਕਾਂਗੇ ਤੇ ਕਦੋਂ ਚੁੱਕਾਂਗੇ? ਅਗਲੀ ਵਾਰੀ ਫੇਰ ਹੜ੍ਹ ਆਊਗਾ, ਅਗਲੀ ਵਾਰੀ ਪੰਜਾਬ ਫੇਰ ਰੁੜੂਗਾ। ਜੇ ਹੁਣ ਬੀਬੀਐਮਬੀ ਤੇ ਜਾਂ ਜਿਹੜਾ ਡੈਮਾਂ ਦਾ ਨਿਜ਼ਾਮ ਪ੍ਰਬੰਧ ਆ ਉੱਤੇ ਸਵਾਲ ਨਹੀਂ ਚੱਕਦੇ, ਫਿਰ ਰਾਵੀ ਦਰਿਆ ਦਾ ਪੰਜਾਬ ਅੰਦਰ ਕੰਟਰੋਲ ਦੱਸਿਆ ਜਾਂਦਾ, ਐਗਜ਼ੈਕਟ ਤਾਂ ਉਹ ਦੱਸਣਗੇ, ਬੇਸ਼ੱਕ ਉਹਦੀਆਂ ਗਾਈਡਲਾਈਨ ਸੈਂਟਰ ਦੀਆਂ ਨੇ, ਇਹ ਵੀ ਰੁੜ ਗਿਆ। ਤਾਂ ਅਸੀਂ ਕਹਿੰਦੇ ਵੀ ਇਹਦਾ ਸੌਖਾ ਜਿਹਾ ਨਾ, ਕੋਈ ਵੱਡਾ ਵਿਗਿਆਨ ਨਹੀਂ ਹੈ। ਕਈ ਵਾਰੀ ਹੁੰਦਾ ਵੀ ਕੋਈ ਵੱਡੀ ਗੰਭੀਰ ਗੱਲ ਕਹਿ ਰਹੇ ਕਿਸਾਨ ਲੀਡਰ, ਪਾਣੀ ਕਿੰਨਾ ਆਇਆ ਇਹ ਵੀ ਲਿਖਿਆ ਉੱਤੇ, ਛੱਡਿਆ ਕਿੰਨਾ, ਕਿੰਨਾ ਸਟਾਕ ਹੋ ਗਿਆ, ਇਹਦਾ ਡਾਟਾ ਪੰਜਾਬ ਅੰਦਰ ਆਉਣਾ ਚਾਹੀਦਾ, ਵੈਬਸਾਈਟ ਤੋਂ ਗਾਇਬ ਕਰ ਰਹੇ, ਪੰਜਾਬੀਆਂ ਨੂੰ ਪਤਾ ਲੱਗੇ। ਔਰ ਜੇ ਉਹ ਡਾਟਾ ਲੈ ਕੇ ਕ੍ਰਿਸ਼ਨ ਕੁਮਾਰ ਸਾਡੇ ਨਾਲ ਬਹਿ ਜਾਵੇ ਜਾਂ ਬੀਬੀਐਮਬੀ ਦਾ ਚੇਅਰਮੈਨ ਸਾਡੇ ਨਾਲ ਬਹਿ ਜਾਵੇ ਤੇ ਸੱਚ ਦਾ ਸੱਚ, ਪਾਣੀ ਦਾ ਪਾਣੀ ਆਜੂ। ਜਾਣ ਬੁੱਝ ਕੇ ਮਨੁੱਖ ਵੱਲੋਂ ਘੜੀ ਗਈ ਹੋਈ ਸਾਜ਼ਿਸ਼ ਤਹਿਤ ਪੰਜਾਬ ਨੂੰ ਡੋਬਿਆ ਗਿਆ। ਅਸੀਂ ਸਪਸ਼ਟ ਕਹਿੰਦੇ, ਇਹਦੇ ਲਈ ਕਹਿੰਦੇ ਆ ਵੀ ਜੁਡੀਸ਼ੀਅਲ ਕਮਿਸ਼ਨ ਬਹਾਲ ਦਿਓ, ਉਹਦੇ ਵਿੱਚ ਨਿਰਪੱਖ ਮਾਹਰ ਚਾਹੇ ਭੂਮੀ ਨਾਲ ਜੁੜੇ ਹੋਣ, ਚਾਹੇ ਪਾਣੀਆਂ ਨਾਲ ਜੁੜੇ, ਚਾਹੇ ਵਾਤਾਵਰਨ ਨਾਲ ਜੁੜੇ ਹੋਏ, ਸਭ ਸਾਰਿਆਂ ਦੇ ਸਾਹਮਣੇ ਆਉਣਾ ਚਾਹੀਦਾ। ਇਸ ਕਰਕੇ ਸਾਡਾ ਇਸ ਵੇਲੇ ਇਹਨਾਂ ਗੱਲਾਂ ਨੂੰ ਚੱਕਣਾ ਵਾਜਬ ਤੇ ਜਾਇਜ਼ ਹੈਗਾ।
ਅਠਾਸੀ ਦੇ ਵਿੱਚ ਵੀ ਹੜ੍ਹ ਆਇਆ ਸੀਗਾ, ਅਠਾਸੀ ਤੋਂ ਬਾਅਦ ਦਾ ਹੁਣ ਸਮੇਂ ਹੈ, ਅਰਸਾ ਬੀਤ ਗਿਆ ਹੈ ਕਿ ਇਸ ਤਰ੍ਹਾਂ ਦੀ ਪ੍ਰੋਬਲਮ ਪੰਜਾਬ ਨੇ ਫੇਸ ਨਹੀਂ ਕੀਤੀ, ਮਗਰ ਹੁਣ ਬਾਰਿਸ਼ ਆ ਗਈ, ਭਾਰੀ ਬਾਰਿਸ਼ ਆ, ਪਾਣੀ ਆਉਣ ਕਾਰਨ ਹੜ੍ਹ ਆਉਣੇ ਸੁਭਾਵਿਕ ਹੋ ਗਏ। ਪਰ ਅਸੀਂ ਸਵਾਲ ਉਠਾ ਰਹੇ ਹਾਂ ਕਿ ਇਹ ਸਾਡੇ ਪ੍ਰਸ਼ਾਸਨ, ਸਾਡੀ ਸਰਕਾਰ ਜਿਹੜੀ ਨਿਯਮ ਹੈਗੇ ਨੇ, ਬੀਬੀਐਮ ਦੇ ਨਿਯਮ ਨੇ, ਉਹਨਾਂ ਦੀ ਪੂਰਤੀ ਨਹੀਂ ਕੀਤੀ ਗਈ, ਉਹਨਾਂ ਦੇ ਉੱਤੇ ਨਹੀਂ ਚੱਲਿਆ ਗਿਆ।
ਹਾਂ ਬਿਲਕੁਲ, ਦੇਖੋ ਅਠਾਸੀ ਚ ਵੀ ਤਾਂ ਚੀਜ਼ਾਂ ਉੱਠੀਆਂ ਸੀ, ਉਹ ਹੁਣ ਹੁਣ ਥੋੜਾ ਮਾਹੌਲ ਹੋਰ ਆ, ਥੋੜਾ ਲੋਕਾਂ 'ਚ ਜਾਗਰਤੀ ਵਧੀ ਆ, ਸਮਝ ਵਧੀ ਹੈਗੀ ਆ। ਹੜ੍ਹ ਅਠਾਸੀ ਦੇ ਵਿੱਚ ਵੀ ਆਏ ਨੇ ਬਹੁਤ ਵਾਰੀ, ਠੀਕ ਹੈ, ਏਡੀ ਵੱਡੀ ਮਾਰ ਨਹੀਂ ਹੋਈ ਸੀ, ਇਸ ਹਿਸਾਬ ਨਾਲ ਮੁਖਰ ਹੋ ਕੇ ਸਵਾਲ ਵੀ ਨਹੀਂ ਉੱਠੇ ਹੈਗੇ। ਇਸ ਵਾਰ ਸਵਾਲ ਉੱਠੇ ਸਾਰਾ ਕੁਝ। ਰਾਵੀ ਦੇ ਵਿੱਚ ਜਿਹੜਾ ਅਠਾਸੀ ਦਾ ਸੀ ਗਿਆਰਾਂ ਪੁਆਇੰਟ ਵੀਹ ਲੱਖ ਕਿਊਸਕ ਉਹਨਾਂ ਦਾ ਅੰਕੜਾ ਪਾਣੀ ਛੱਡਿਆ, ਐਰਕੀ ਚੌਦਾਂ ਪੁਆਇੰਟ ਗਿਆਰਾਂ ਲੱਖ ਕਿਊਸਕ ਪਾਣੀ ਛੱਡਿਆ ਗਿਆ। ਤੁਸੀਂ ਵੇਖ ਤਾਂ ਲਓ ਵੀ ਇੰਨੇ ਪਾਣੀ ਲਈ ਅਗਲੇ ਬੰਨੇ, ਇਹਦਾ ਮਤਲਬ ਉਹ ਚੌਦਾਂ ਲੱਖ ਦਾ ਡਾਟਾ ਇਕੱਠਾ ਕੌਣ ਕਰਦਾ ਰਿਹਾ? ਰਾਵੀ ਦੇ ਵਿੱਚੋਂ ਇੱਕ ਅੰਕੜਾ ਵੀ ਇੱਕ ਦਿਨ ਦੇ ਵਿੱਚ ਇੱਕ ਪੁਆਇੰਟ ਇੱਕੀ ਲੱਖ ਕਿਊਸਕ ਪਾਣੀ ਛੱਡਿਆ ਗਿਆ। ਕਿਉਂ ਬਈ ਇਕੱਠਾ ਇੰਨਾ ਕੁ ਛੱਡਿਆ ਗਿਆ? ਤੁਸੀਂ ਸੱਤਰ ਸੱਤਰ ਹਜ਼ਾਰ ਕਿਊਸਕ ਵੀ ਛੱਡ ਸਕਦੇ ਹੋ, ਚਾਰ ਦਿਨ ਛੱਡ ਦਈਏ ਤਾਂ ਡਾਟਾ ਪੂਰਾ ਹੋ ਜਾਂਦਾ। ਇਹ ਸਵਾਲ ਨੇ ਜਿਹੜੇ ਬਣਦੇ ਨੇ। ਔਰ ਗਾਹਾਂ ਮੁਆਵਜ਼ੇ ਦੀਆਂ ਚੀਜ਼ਾਂ ਜਿਉਂ ਦੀਆਂ ਤਿਉਂ ਖੜੀਆਂ ਨੇ। ਸੱਤਰ ਹਜ਼ਾਰ ਮੁਆਵਜ਼ਾ ਮੰਗਣ ਦੇ, ਉਹ ਵੀਹ ਹਜ਼ਾਰ ਦੇ ਕੇ ਆਪਣੀ ਪਿੱਠ ਥਾਪੀ ਜਾਂਦੇ ਆ ਵੀ ਅਸੀਂ ਤਾਂ ਸਭ ਤੋਂ ਵੱਧ ਦੇ ਰਹੇ ਜੀ। ਠੀਕ ਆ, ਕੇਂਦਰ ਕਹਿੰਦਾ ਜੀ ਇੱਕ ਇੱਕ ਕਿਸ਼ਤ ਦੇਤੀ ਆ, ਹੁਣ ਗਾਹਾਂ ਵਾਲੀ ਦਾ ਕੋਈ ਪਤਾ ਨਹੀਂ ਪਤਾ, ਸਿਰਫ ਰੌਲਾ ਪੈ ਗਿਆ, ਉਹਨੂੰ ਕੱਜਣ ਤੇ ਲੱਗੇ ਹੋਏ ਆ। ਠੀਕ ਹੈ ਨਾ, ਕਿਸੇ ਵੱਲੋਂ ਵੀ ਕੁਝ ਨਹੀਂ। ਕੋਈ ਕਹਿੰਦਾ ਜੀ ਗਰਦੌਰੀਆਂ ਕਰਨੀਆਂ, ਕੋਈ ਕਹਿੰਦਾ ਜੀ ਅਸੀਂ ਥੱਲੇ ਦੇਖਣ ਡਏ ਆ, ਲੋਕ ਰੁੜੇ ਹੋਏ ਆ, ਲੋਕਾਂ ਦੀ ਮਦਦ ਤਾਂ ਜਨਤਾ ਹੀ ਕਰ ਰਹੀ ਆ। ਤੋਂ ਬਗੈਰ ਅੰਦੋਲਨਾਂ ਤੋਂ ਪੰਜਾਬੀ ਨੂੰ ਸਪਸ਼ਟ ਕਰ ਦਈਏ, ਬਹੁਤਾ ਕੁਝ ਸਰਕਾਰ ਨੇ ਦੇਣਾ ਦਾਉਣਾ ਨਹੀਂ, ਅਜੇ ਪਿਛਲਾ ਨਹੀਂ ਦਿੱਤਾ।
ਜਿਹੜਾ ਕੇਂਦਰ ਸਰਕਾਰ ਵੱਲੋਂ ਐਲਾਨ ਕੀਤਾ ਗਿਆ ਹੈ ਉਹਦੇ ਤੇ ਵੀ ਸਵਾਲ ਖੜੇ ਹੋ ਰਹੇ ਨੇ। ਪੰਜਾਬ ਸਰਕਾਰ ਦੇ ਮੰਤਰੀ ਆਵਾਜ਼ ਦੇ ਰਹੇ ਨੇ ਕਿ ਇਹ ਸਾਨੂੰ ਮੋਰਚਾ ਜਿਹੜਾ ਅਸੀਂ ਲਗਾਇਆ ਸੀ ਦਿੱਲੀ ਦੇ ਵਿੱਚ, ਉਹਦਾ ਨਤੀਜਾ ਹੈ ਕਿ ਸਾਨੂੰ ਮੁਆਵਜ਼ਾ ਘੱਟ ਮਿਲਿਆ। ਕਿਆ ਇਹ ਕਿੱਥੋਂ ਤੱਕ ਜਾਇਜ਼ ਹੈ ਕਿ ਗਲਤ ਹੈ? ਗਲਤ ਹੈ ਕਿ ਸਹੀ ਹੈ?
ਦੇਖੋ, ਭਗਵੰਤ ਮਾਨ ਸਰਕਾਰ ਜਾਂ ਅਮਨ ਅਰੋੜਾ ਜੀ ਜਾਂ ਕੋਈ ਹੋਰ ਸਵਾਲ ਚੱਕੀ ਜਾਂਦਾ ਵਾ, ਹੱਕ ਹੈ ਉਹਨਾਂ ਨੂੰ ਸਵਾਲ ਕਰਨ ਦਾ, ਆਪਣੇ ਤਾਂ ਉਹਨਾਂ ਜਮਹੂਰੀਅਤ ਹੈ, ਚੁੱਕਣ ਦਾ ਹੱਕ ਦੇ ਥਾਂ ਹੀ ਅਖਲਾਕੀ ਤੌਰ ਤੇ ਜੇ ਤੁਸੀਂ ਸ਼ੰਭੂ ਤੇ ਖਨੌਰੀ 'ਚ ਪਾਪ ਨਾ ਕਮਾਇਆ ਹੁੰਦਾ, ਤੁਸੀਂ ਤਾਂ ਖੁਦ ਕਿਸਾਨਾਂ ਦਾ ਮੋਰਚਾ ਖਦੇੜਨ ਵਾਲੇ ਹੋ, ਤੁਸੀਂ ਤਾਂ ਖੁਦ ਇਲਜ਼ਾਮ ਲਾਉਣ ਵਾਲੇ ਵੀ ਕਿਸਾਨਾਂ ਦੇ ਮੋਰਚੇ ਕਰਕੇ ਨਸ਼ਾ ਫੈਲ ਰਿਹਾ, ਤੁਸੀਂ ਤਾਂ ਖੁਦ ਕਹਿੰਦੇ ਹੋ ਵੀ ਕਿਸਾਨਾਂ ਦੇ ਮੋਰਚੇ ਕਰਕੇ ਮਹਿੰਗਾਈ ਆ ਗਈ, ਹੁਣ ਹਟ ਗਈ ਆ। ਤਾਂ ਜਿਹੜੇ ਖੁਦ ਪਾਪ ਕਮਾਉਂਦੇ ਹੋਣ, ਕੇਂਦਰ ਨਾਲ ਰਲੇ ਹੋਣ, ਉਹਨਾਂ ਨੂੰ ਕੇਂਦਰ ਤੇ ਇਲਜ਼ਾਮ ਨਹੀਂ ਲਾਉਣੇ ਚਾਹੀਦੇ। ਇਹ ਸਪਸ਼ਟ ਮੰਨਣਾ ਵੀ ਦੋਵੇਂ ਪਾਪੀ ਜੇ, ਦੋਵੇਂ ਕਿਸਾਨਾਂ ਮਜ਼ਦੂਰਾਂ ਦੇ ਜਮਹੂਰੀਆਂ ਲੋਕਾਂ ਦੇ ਅੰਦੋਲਨ ਨੂੰ ਕੁਚਲਦੇ ਜੇ, ਤੇ ਜਿੱਥੇ ਆਪਣੀ ਸਿਆਸਤ ਵਾਸਤੇ ਉਹ ਤੁਹਾਡੇ ਤੇ ਇਲਜ਼ਾਮ ਲਾਉਂਦੇ, ਤੁਸੀਂ ਉਹਨਾਂ ਤੇ ਇਲਜ਼ਾਮ ਲੱਗਦੇ। ਇਸ ਕਰਕੇ ਪੰਜਾਬ ਸਰਕਾਰ ਨੂੰ ਨੈਤਿਕ ਤੌਰ ਤੇ ਕੇਂਦਰ ਤੇ ਸਵਾਲ ਚੁੱਕਣ ਦਾ ਹੱਕ ਤਾਂ ਹੀ ਆ ਜੇ ਉਹ ਆਪ ਪਾਕ ਸਾਫ਼ ਹੋਵੇ।
ਸੁਨੀਲ ਜਾਖੜ ਜੀ ਵੀ ਕਹਿ ਰਹੇ ਨੇ ਕਿ ਮੰਤਰੀ ਅਹ, ਪ੍ਰਧਾਨ ਮੰਤਰੀ ਦੇ ਕੋਲ ਕਿਹੜਾ ਮੰਤਰੀ ਖਲੋਤਾ ਹੈਗਾ, ਨਹੀਂ ਪਤਾ ਲੱਗੇਗਾ, ਤੇ ਕਿਸਾਨ ਦੀ ਫਿਰ ਤੇ ਰਹਿ- ਬਸਾਤ ਹੀ ਕੋਈ ਨਹੀਂ ਰਹਿ ਜਾਂਦੀ।
ਹਾਂ, ਦੇਖੋ, ਇੱਕ ਤਾਂ ਬ- ਬਹੁਤ ਬ- ਲੱਗਾ ਅ, ਉਹ ਵੀ ਸੁਨੀਲ ਜਾਖੜ ਵਰਗੇ ਪ੍ਰਾਊਡ ਪੋਲੀਟੀਸ਼ੀਅਨ ਕੋ, ਮੈਨੂੰ ਲੱਗਦਾ ਉਹ ਮ- ਕਹਿੰਦਾ ਵੀ ਆਰਐਸਐਸ ਦੀ ਜ਼ਿਆਦਾ ਝੋਲੀ ਚੁੱਕਣ ਡਿਆ ਪਏ ਤਾਂ ਜ਼ਿਆਦਾ ਇ- ਇੱਥੋਂ ਤੱਕ ਨਿਕਲ ਗਏ, ਪਤਾ ਨਹੀਂ ਵੀ ਬੋਲਣ ਲੱਗਿਆ ਬੋਲਣਾ ਕੀ ਆ। ਬਾਈ, ਮੀਡੀਆ ਚ ਆਉਂਦਾ ਸੀ ਵੀ ਕਿਸਾਨ ਲੀਡਰ ਸ਼ਾਇਦ ਅੱਕੜ ਨੇ ਜੀ ਜਾਂ ਇਹ ਮੰਨਦੇ ਨਹੀਂ ਜੀ, ਕੇਂਦਰ ਬਹੁਤ ਸਹੀ ਦੱਸਿਆ। ਜਿਸ ਪ੍ਰਧਾਨ ਮੰਤਰੀ ਕੋਲੇ ਕਿਸੇ ਸੂਬੇ ਦੇ ਮੰਤਰੀ ਦੇ ਖਲੋਤੇ ਦਾ ਹੀ ਪਤਾ ਨਹੀਂ, ਜਦ ਕਿ ਉਹਨਾਂ ਨੂੰ ਦੱਸਿਆ ਹੁੰਦਾ ਵੀ ਆਹ ਆਏ ਨੇ, ਸਭ ਪਤਾ ਹੁੰਦਾ, ਤੇ ਫਿਰ ਬਈ ਕਿਸਾਨ ਆਗੂਆਂ ਦੀ ਉੱਥੇ ਕੀ ਪੁਗਤ ਹੈਗੀ ਹੈ ਜੋ ਅਸੀਂ ਕਹਿੰਦੇ ਆ। ਦੂਜਾ, ਸੁਨੀਲ ਜਾਖੜ ਜੀ ਕਹਿ ਰਹੇ ਸੀ ਵੀ ਜੇ ਪੀਐਮ ਫਸਲ ਯੋਜਨਾ ਇੱਥੇ ਲਾਗੂ ਹੁੰਦੀ ਤਾਂ ਇਕਤਾਲੀ ਹਜ਼ਾਰ ਕਿਸਾਨ ਨੂੰ ਮਿਲ ਜਾਣਾ। ਮੈਂ ਕਹਿੰਦਾ ਦੱਸੋ ਕੋਈ ਹੈਗਾ ਅੰਕੜਾ ਰਾਜਸਥਾਨ 'ਚ ਕਿਸੇ ਨੂੰ ਮਿਲਿਆ ਹੋਵੇ, ਹਰਿਆਣੇ 'ਚ ਕਿਸੇ ਨੂੰ ਮਿਲਿਆ ਹੋਵੇ ਹੜ੍ਹ ਤੇ ਆਏ ਆ, ਤੁਹਾਡੇ ਮੱਧ ਪ੍ਰਦੇਸ਼ 'ਚ ਕਿਸੇ ਨੂੰ ਦਿੱਤਾ ਹੋਵੇ, ਤੁਸੀਂ ਮਹਾਰਾਸ਼ਟਰ 'ਚ ਕਿਸੇ ਨੂੰ ਦਿੱਤਾ ਹੋਵੇ, ਉੱਥੇ ਤਾਂ ਲੁੱਟ ਕੇ ਖਾ ਗਈਆਂ ਕੰਪਨੀਆਂ। ਤਾਂ ਇਹ ਕਾਰਪੋਰੇਟ ਦੇ ਪੱਖ ਵਾਲੀ ਫਸਲੀ ਬੀਮਾ ਯੋਜਨਾ ਨਹੀਂ, ਸਰਕਾਰ ਆਪਣੇ ਪ੍ਰੀਮੀਅਮ ਤੇ ਆਪ ਸਰਕਾਰ ਜਾਂ ਪੰਜਾਬ ਜਾਂ ਕੇਂਦਰ ਲੈ ਕੇ ਆਵੇ ਜਿਹ 'ਚ ਲੋਕਾਂ ਦੇ ਹੱਕ ਹੋਣ। ਬਾਕੀ ਤਾਂ ਸਿਆਸਤ ਹੋ ਰਹੀ ਜੋ ਮੈਨੂੰ ਨਜ਼ਰ ਆ ਰਿਹਾ।
ਅੱਛਾ, ਤੁਸੀਂ ਅੱਜ ਮੰਗ ਪੱਤਰ ਦੇ ਵਿੱਚ ਕੋਈ ਖਾਸ ਦੋ ਚਾਰ ਦੱਸੋ ਜਿਹੜਾ ਤੁਸੀਂ ਅੱਜ ਡੀਸੀ ਸਾਹਿਬ ਨੂੰ ਦਿੱਤਾ, ਸਰਕਾਰ ਨੂੰ ਦਿੱਤਾ।
ਹਾਂ, ਦੇਖੋ, ਇੱਕ ਤਾਂ ਸੱਤਰ ਹਜ਼ਾਰ ਪ੍ਰਤੀ ਏਕੜ ਖੇਤ ਮਜ਼ਦੂਰ ਨੂੰ ਦੇ ਰਹੇ ਵੀ ਦਸ ਪਰਸੈਂਟ ਦਿੱਤਾ ਜਾਵੇ। ਅਹ ਘਰਾਂ ਦਾ ਨੁਕਸਾਨ ਆ, ਚਾਹੇ ਮੱਝਾਂ, ਗਾਵਾਂ, ਪੋਲਟਰੀ ਫਾਰਮ ਦਾ ਨੁਕਸਾਨ ਹੈਗਾ, ਔਰ ਇਹਦੋਂ ਗਾਹਾਂ ਕੋਈ ਵੀ ਚਾਹੇ ਸ਼ਹਿਰੀ ਆ, ਦੁਕਾਨਦਾਰ ਆ, ਕੋਈ ਵੀ ਬੰਦਾ ਸਾਡਾ ਹੜ੍ਹ ਚ ਆਇਆ ਵਾ, ਸਾਨੂੰ ਕਿਸੇ ਨਾਲ ਨਹੀਂ, ਹਰ ਇੱਕ ਨੂੰ ਮੁਆਵਜ਼ਾ ਉਹਦੇ ਨੁਕਸਾਨ ਦੇ ਹਿਸਾਬ ਨਾਲ ਮਿਲਣਾ ਚਾਹੀਦਾ ਹੈਗਾ। ਇਹ ਇਹ ਵਿਸ਼ੇਸ਼ ਕਰਕੇ ਅਸੀਂ ਇਹ ਇਹ ਮੁਆਵਜ਼ੇ ਦਾ ਪਾਇਆ ਹੈਗਾ। ਤੋਂ ਬਥੇਰੀਆਂ ਹੋਰ ਮੰਗਾਂ ਨੇ, ਪਰ ਮੁੱਖ ਤਾਂ ਇਹ ਮੰਗਾਂ ਨੇ ਵੀ ਸਰਕਾਰ ਦਿੰਦੀ ਆ ਕਿ ਨਹੀਂ ਦਿੰਦੀ ਹੈਗੀ, ਠੀਕ ਹੈ। ਇਸ ਕਰਕੇ ਹੁਣ ਗਾਂਹ ਦੇਖਣਾ। ਔਰ ਦੂਜਾ ਅ, ਜਿਹੜੀ ਅ, ਰੇਤ ਸੀਗੀ ਉਹਦਾ ਹੱਕ ਤੇ ਦੇਤਾ, ਪਰ ਰੇਤ ਦੇ ਉੱਤੇ ਸੀਗਾ ਕੱਟ ਆਫ ਡੇਟ ਨਹੀਂ ਰੱਖਣੀ ਚਾਹੀਦੀ। ਫਿਰ ਉਹ ਗਾਂਹ ਕਣਕ ਬੀਜਣੀ ਆ, ਬੀਜ, ਖਾਦ, ਦਵਾਈ, ਡੀਜ਼ਲ ਆ ਚਾਹੀਦਾ, ਸਰਕਾਰ ਖਰਚਾ ਲਾਵੇ। ਇਹ ਗੱਲਾਂ ਜਿਹੜੀਆਂ ਅਸੀਂ ਗਰਾਊਂਡ ਤੋਂ ਲੱਭੀਆਂ ਉਹ ਚੱਕੀਆਂ ਨੇ, ਹੋਰ ਵੀ ਉੱਚ ਮੰਗਾਂ ਹੈਗੀਆਂ।
ਸ਼ੁਕਰੀਆ, ਸ਼ੁਕਰੀਆ। ਸੋ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ, ਖਾਸ ਕਰਕੇ ਹੜ੍ਹ ਪੀੜਤਾਂ ਦੀ ਮੰਗਾਂ ਨੂੰ ਲੈ ਕੇ, ਕਿਉਂਕਿ ਹੜ੍ਹ ਆਏ ਨੇ ਸਰਹੱਦੀ ਏਰੀਆ ਦੇ ਵਿੱਚ, ਜਿਨ੍ਹਾਂ ਦੇ ਨਾਲ ਫਸਲ ਜਿਹੜੀ ਸੀਗੀ ਉਹ ਤਬਾਹ ਹੋ ਗਈ ਹੈ, ਜ਼ਮੀਨ ਖਰਾਬ ਹੋ ਗਈ ਹੈ, ਇਸ ਦੇ ਨਾਲ ਨਾਲ ਕਈ ਲੋਕਾਂ ਦੀ ਮੌਤ ਹੋ ਗਈ ਹੈ, ਘਰ ਤਬਾਹ ਹੋ ਗਏ ਨੇ। ਉਹ ਕੁਝ ਮੰਗਾਂ ਲੈ ਕੇ ਅੱਜ ਡੀਸੀ ਅੰਮ੍ਰਿਤਸਰ ਦੇ ਬਾਹਰ ਧਰਨਾ ਲਗਾਇਆ ਹੋਇਆ ਹੈ। ਧਰਨੇ ਤੋਂ ਬਾਅਦ ਇੱਕ ਮੰਗ ਪੱਤਰ ਦਿੱਤਾ ਜਾਏਗਾ, ਜਿਹਦੇ ਵਿੱਚ ਮੁਆਵਜ਼ਾ ਹਰ ਇੱਕ ਨੂੰ ਬਣਦਾ ਮੁਆਵਜ਼ਾ ਦੇਣ ਦੀ ਗੱਲ ਕੀਤੀ ਹੈ, ਚਾਹੇ ਉਹ ਆਪਣੇ ਡੰਗਰ ਗੁਆ ਬੈਠਾ ਹੈ, ਚਾਹੇ ਉਹਦਾ ਘਰ ਟੁੱਟ ਗਿਆ ਹੈ, ਚਾਹੇ ਕਿਸੇ ਦੀ ਮੌਤ ਹੋ ਗਈ ਹੈ। ਇਹਦੇ ਨਾਲ ਨਾਲ ਜਿਹੜੇ ਮਜ਼ਦੂਰ ਵੀ ਸੀਗੇ ਉਹਨਾਂ ਨੂੰ ਵੀ ਮੁਆਵਜ਼ਾ ਦਿੱਤਾ ਜਾਵੇ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, Dainik Savera ਟੀਵੀ, ਅੰਮ੍ਰਿਤਸਰ।